ਸਾ ਰੇ ਗਾ ਰੇ ਗਾ ਰੇ ਸਾ ਰੇ ਗਾ ਮਾ ਮਾ ਗਾ ਮਾ ਗਾ ਰੇ ਗਾ ਮਾ ਪਾ ਪਾ ਮਾ ਪਾ ਮਾ ਗਾ ਮਾ ਪਾ ਧਾ ਧਾ ਪਾ ਧਾ ਮਾ ਮਾ ਪਾ ਧਾ ਨੀ ਨੀ ਧਾ ਨੀ ਧਾ ਪਾ ਧਾ ਨੀ ਸਾ ਧਾ ਨੀ ਸਾ ਨੀ ਧਾ ਨੀ ਸਾ ਰੇ ਰੇ ਸਾ ਰੇ ਸਾ ਨੀ ਸਾ ਰੇ ਗਾ ਰੇ ਗਾ ਰੇ ਧਾ।
ਜੇ ਤੁਸੀਂ ਇਹ ਸਰਗਮ ਸਿੱਖਣੀ ਹੈ ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਜਰੂਰ ਸ਼ੇਅਰ ਕਰੋ, ਤੇ ਆਪਾਂ ਹੌਲੀ ਹੌਲੀ ਤੁਹਾਨੂੰ ਸਮਝਾਉਣੇ ਆ ਕਿ ਕਿਸ ਤਰੀਕੇ ਦੇ ਨਾਲ ਇਸ ਸਰਗਮ ਨੂੰ ਗਾਇਆ ਜਾ ਸਕਦਾ ਹੈ।
ਸਾ ਰੇ ਗਾ ਗਾ ਰੇ ਗਾ ਰੇ ਸਾ, ਰੇ ਗਾ ਮਾ ਮਾ ਗਾ ਮਾ ਗਾ ਰੇ, ਗਾ ਮਾ ਪਾ ਪਾ ਮਾ ਪਾ ਮਾ ਗਾ, ਮਾ ਪਾ ਧਾ ਧਾ ਪਾ ਧਾ ਪਾ ਮਾ, ਪਾ ਧਾ ਨੀ ਨੀ ਧਾ ਨੀ ਧਾ ਪਾ, ਧਾ ਨੀ ਸਾ ਸਾ ਨੀ ਸਾ ਨੀ ਧਾ, ਨੀ ਸਾ ਰੇ ਰੇ ਸਾ ਰੇ ਸਾ ਨੀ, ਸਾ ਰੇ ਗਾ ਗਾ ਰੇ ਗਾ ਰੇ ਸਾ।
ਇਹਨੂੰ ਹੁਣ ਫਾਸਟ ਕਰਾਂਗੇ।
ਸਾ ਰੇ ਗਾ ਰੇ ਗਾ ਰੇ ਸਾ ਰੇ ਗਾ ਮਾ ਮਾ ਗਾ ਮਾ ਗਾ ਰੇ ਗਾ ਮਾ ਪਾ ਪਾ ਮਾ ਪਾ ਮਾ ਗਾ ਮਾ ਪਾ ਧਾ ਧਾ ਪਾ ਧਾ ਪਾ ਮਾ ਪਾ ਧਾ ਨੀ ਨੀ ਧਾ ਨੀ ਧਾ ਪਾ ਧਾ ਨੀ ਸਾ ਧਾ ਨੀ ਸਾ ਨੀ ਧਾ ਨੀ ਸਾ ਰੇ ਰੇ ਧਾ ਰੇ ਧਾ ਨੀ ਸਾ ਰੇ ਗਾ ਰੇ ਗਾ ਰੇ ਧਾ।
ਸੋ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਜਰੂਰ ਸ਼ੇਅਰ ਕਰਿਓ। ਹੋਰ ਇਦਾਂ ਦੀਆਂ ਵੀਡੀਓਜ਼ ਵਾਸਤੇ ਜੁੜੇ ਰਹੋ Prince Music Academy ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।